ਵੇਖੋ ਓਏ ਪਰਮਾਤਮਾ ਦਾ ਕਹਿਰ ਆ, ਭਾਣਾ ਵੇਖੋ ਕੀ ਵਾਪਰ ਗਿਆ। ਤੁਸੀਂ ਗੱਡੀ ਪਹਿਲੇ ਵੇਖੋ ਕਿ ਤੁਸੀਂ ਯਕੀਨ ਨਹੀਂ ਕਰੋਗੇ ਕਿ ਕੋਈ ਬਚਾਅ ਹੋਇਆ ਜਾਂ ਨਹੀਂ ਹੋਇਆ। ਪਹਿਲੇ ਤਸਵੀਰਾਂ ਵੇਖੋ ਕਿ ਬਿਜਲੀ ਦਾ ਟਰਾਂਸਫਾਰਮ, ਕਿੰਨਾ ਵੱਡਾ ਟਰਾਂਸਫਾਰਮ ਹੁੰਦਾ ਹੈ ਔਰ ਗੱਡੀ ਜਿਹੜੀ ਆ ਪੂਰੀ ਦੀ ਪੂਰੀ ਟਰਾਂਸਫਾਰਮ ਦੇ ਵਿੱਚ ਲਪੇਟੀ ਗਈ ਆ। ਤਸਵੀਰਾਂ ਵੇਖੋ, ਤੁਸੀਂ ਯਕੀਨ ਕਰਕੇ ਜਾਣਿਓ ਕਿ ਇੱਕ ਵਾਰ ਤਾਂ ਹੋਸ਼ ਉੱਡ ਗਏ ਕਿ ਵਾਕਈ ਇਸ ਦੇ ਵਿੱਚੋਂ ਬਚਾਅ ਹੋ ਗਿਆ ਜਾਂ ਨਹੀਂ। ਚਲੋ ਪਰਮਾਤਮਾ ਕਰੇ ਬਚਾਅ ਹੋ ਗਿਆ ਹੋਵੇ। ਔਰ ਜਿਵੇਂ ਜਿਹੀਆਂ ਤਸਵੀਰਾਂ ਸੀ, ਇੱਕ ਵਾਰ ਤਾਂ ਦਿਲ ਦਹਿਲਾ ਦਿੱਤਾ ਹੈ। ਔਰ ਇਹ ਤਸਵੀਰਾਂ ਜਿਹੜੀਆਂ ਬੰਬਿਆਲ ਪਠਾਨਕੋਟ ਹਲਕੇ 'ਚ ਪੈਂਦਾ ਹੈ, ਉਸ ਰਸਤੇ ਵਿੱਚ ਆ ਔਰ ਬਿਜਲੀ ਦੇ ਟਰਾਂਸਫਾਰਮ ਦੇ ਵਿੱਚ ਇੱਕ ਕਾਰ ਆ ਕੇ ਜਦੋਂ ਟਕਰਾਈ ਆ ਤਾਂ ਟਰਾਂਸਫਾਰਮ ਨੇ ਪੂਰਾ ਲਪੇਟ ਵਿੱਚ ਲੈ ਲਿਆ। ਔਰ ਵਿੱਚ ਕਿਹੜੇ-ਕਿਹੜੇ ਮੈਂਬਰ ਸੀ? ਇਹ ਦੀਨਾਨਗਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਆ ਔਰ ਦੋ ਜੀ ਪਰਿਵਾਰ ਦੇ ਸਨ ਔਰ ਬਚਾਅ ਹੋ ਗਿਆ। ਕਹਿੰਦੇ ਪ੍ਰਮਾਤਮਾ ਦਾ ਸ਼ੁਕਰ ਹੈ, ਜਿਸ ਨੂੰ ਪ੍ਰਮਾਤਮਾ ਨੇ ਰੱਖਣਾ ਹੈ ਉਹਨੂੰ ਕੁਝ ਨਹੀਂ ਹੋ ਸਕਦਾ। ਔਰ ਆਹ ਵੇਖੋ ਤਸਵੀਰਾਂ, ਤੁਸੀਂ ਯਕੀਨ ਕਰ ਸਕਦੇ ਹੋ ਕਿ ਇਸ ਤਰ੍ਹਾਂ ਬਚਾਅ ਹੁੰਦਾ ਏ? ਉਧਰੋਂ ਬਿਜਲੀ ਦਾ ਕਰੰਟ, ਉਧਰੋਂ ਬਿਜਲੀ ਦਾ ਸ਼ਾਰਟ। ਸ਼ੁਕਰ ਹੈ ਪ੍ਰਮਾਤਮਾ ਦਾ ਕਿ ਤਾਰਾਂ ਟੁੱਟ ਗਈਆਂ ਔਰ ਬਿਜਲੀ ਬੰਦ ਹੋ ਗਈ। ਆਹ ਵੇਖੋ ਤੁਸੀਂ ਜਿਹੜੀ ਕਾਰ ਹੈ ਉਹ ਕਿਵੇਂ ਲਪੇਟ 'ਚ ਲਈ ਹੈ। ਕਾਰ ਦੀਆਂ ਤਸਵੀਰਾਂ ਵੇਖੋ, ਇੱਕ ਵਾਰ ਤਾਂ ਹੈਰਾਨ ਹੋ ਗਏ ਆ। ਔਰ ਬੰਬਿਆਲ ਤੋਂ ਜਦੋਂ ਕਠੂਏ ਤੋਂ ਬੰਬਿਆਲ ਤੋਂ ਦੀਨਾਨਗਰ ਨੂੰ ਆਉਂਦੇ ਆ ਤਾਂ ਰਸਤੇ ਵਿੱਚ ਮਨਵਾਲ ਪਿੰਡ ਦੇ ਕੋਲ ਇਹ ਬਿਲਕੁਲ ਟਰਾਂਸਫਾਰਮ ਦੇ ਉੱਤੇ ਗੱਡੀ ਪਤਾ ਨਹੀਂ ਕਿਵੇਂ ਇਹਨਾਂ ਦੇ ਕੋਲੋਂ ਬੈਲੈਂਸ ਤੋਂ ਵਿਗੜ ਗਿਆ ਔਰ ਗੱਡੀ ਜਿਹੜੀ ਆ ਉਹ ਟਰਾਂਸਫਾਰਮ ਨਾਲ ਟਕਰਾ ਗਈ ਆ ਔਰ ਬਿਜਲੀ ਦੇ ਟਰਾਂਸਫਾਰਮ ਨੇ ਬਿਲਕੁਲ ਹੀ ਉਸ ਦੇ ਉੱਤੇ ਜਿਹੜਾ ਵਾ ਨਾ ਉਹ ਤਾਰਾਂ ਦਾ ਵੀ ਘੇਰਾ ਪੈ ਗਿਆ। ਔਰ ਚਲੋ ਪਰਮਾਤਮਾ ਨੇ ਸ਼ੁਕਰ ਕੀਤਾ ਕਿ ਉਸ ਨੂੰ ਦੋਵਾਂ ਨੂੰ, ਜੋ ਪਰਿਵਾਰ ਦੇ ਮੈਂਬਰ ਸਨ, ਉਹਨਾਂ ਦਾ ਬਚਾਅ ਹੋ ਗਿਆ। ਔਰ ਗੱਡੀ ਜਿਹੜੀ ਆ, ਤੁਸੀਂ ਇਸ ਦੇ ਵਿੱਚ ਯਕੀਨ ਨਹੀਂ ਕਰ ਸਕਦੇ। ਔਰ ਇਸ ਵੇਲੇ ਜੋ ਖਬਰ ਆ ਰਹੀ ਹੈ ਕਿ ਜੋ ਮੈਂਬਰ ਸਨ ਵਿੱਚ, ਉਹਨਾਂ ਦਾ ਬਿਲਕੁਲ ਚੰਗੀ ਤਰ੍ਹਾਂ ਬਚਾਅ ਹੋ ਗਿਆ ਔਰ ਪਰਮਾਤਮਾ ਦਾ ਸ਼ੁਕਰ ਹੈ। ਔਰ ਦੁਆ ਕਰੋ ਕਿ ਇਹੋ ਜਿਹਾ ਐਕਸੀਡੈਂਟ ਕਿਸੇ ਦਾ ਨਾ ਹੋਵੇ। ਇਹ ਤਸਵੀਰਾਂ ਜਿਹੜੀਆਂ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਜਿਸ ਨੂੰ ਰੱਬ ਨੇ ਰੱਖਣਾ ਹੈ, ਉਸ ਨੂੰ ਕੁਝ ਨਹੀਂ ਹੋ ਸਕਦਾ। ਔਰ ਇਹ ਤਸਵੀਰਾਂ ਮਨਵਾਲ ਦੀਆਂ ਨੇ ਔਰ ਬੰਬਿਆਲ ਦੀਆਂ, ਪਠਾਨਕੋਟ ਹਲਕੇ ਦੀਆਂ ਔਰ ਦੀਨਾਨਗਰ ਦੇ ਰਹਿਣ ਵਾਲੇ ਦੱਸੇ ਜਾ ਰਿਹਾ ਸੀ ਪਰਿਵਾਰ। ਔਰ ਗੱਡੀ ਜਿਹੜੀ ਆ, ਸ਼ਾਮ 4 ਵਜੇ ਦੀ ਘਟਨਾ ਔਰ ਅੱਜ ਦੀ ਘਟਨਾ ਹੈ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕੋ ਤਾਂ ਜੋ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋ ਸਕੇ ਕਿ ਦੋਵਾਂ ਜੀਆਂ ਦਾ, ਜੋ ਵੀ ਪਰਿਵਾਰ ਦੇ ਮੈਂਬਰ ਸਨ।